ਨਮਕੀਨ ਭੁਜੇ ਸਬਜ਼ੀ ਇੱਦਾਂ ਬਣਾ ਕੇ ਖਾਓ, ਤੁਸੀਂ ਉਂਗਲੀਆਂ ਚੱਟਦੇ ਰਹਿ ਜਾਓਗੇ। ਚਲੋ ਜੀ, ਰੈਸਪੀ ਦੀ ਸ਼ੁਰੂਆਤ ਕਰਦੇ ਆ। ਇੱਧਰ ਤੇਲ ਆਪਾਂ ਲਿਆ ਥੋੜ੍ਹਾ ਜਿਹਾ, ਉਹਨੂੰ ਆਪਾਂ ਗਰਮ ਰੱਖ ਲਿਆ ਸੀ। ਗੰਢੇ ਸੀ ਬਰੀਕ ਬਰੀਕ ਕੱਟੇ, ਉਹ ਇਹਦੇ ਵਿੱਚ ਪਾ ਦਿੱਤੇ ਆ। ਗੰਢੇ ਚੰਗੀ ਤਰ੍ਹਾਂ ਜਦੋਂ ਹੋ ਜਾਣੇ, ਫਿਰ ਆਪਾਂ ਇਹਦੇ ਵਿੱਚ ਟਮਾਟਰ ਪਾ ਦੇਣੇ, ਅਦਰਕ ਪਾ ਦੇਣਾ, ਮਿਰਚਾਂ ਸੀ ਦੋ ਕੱਟੀ ਮੈਂ ਉਹ ਪਾਤੀਆਂ, ਨਮਕ, ਹਲਦੀ, ਮਸਾਲਾ ਤੇ ਜਿਹੜਾ ਗਰਮ ਮਸਾਲਾ ਪਾਉਣਾ ਬਿਲਕੁਲ ਥੋੜ੍ਹਾ ਪਾਉਣਾ ਹੈ। ਲੋ ਜੀ, ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਿਆ ਤੇ ਹੁਣ ਜਿਹੜਾ ਆਪਾਂ ਭੁਜਿਆ ਪਿਆ ਨਮਕੀਨ, ਆਪਾਂ ਇਹਦੇ ਵਿੱਚ ਐਡ ਕਰ ਦੇਣਾ, ਠੀਕ ਹੈ। ਤੇ ਐਡ ਕਰਨ ਤੋਂ ਬਾਅਦ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ ਹੈ। ਤੇ ਚੈਨਲ ਤੇ ਬਣੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਬਹੁਤ ਸਵਾਦ ਸਬਜ਼ੀ ਬਣਦੀ ਹੈ, ਬੱਚੇ ਇੰਨੇ ਖੁਸ਼ ਹੋ ਕੇ ਖਾਂਦੇ ਆ ਸਬਜ਼ੀ ਇਹ। ਤੇ ਇੱਕ ਗਲਾਸ ਆਪਾਂ ਦੁੱਧ ਦਾ ਪਾ ਦੇਣਾ ਇਹਦੇ ਵਿੱਚ, ਪਾਣੀ ਨਹੀਂ ਪਾਣਾ, ਦੁੱਧ ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ। ਤੇ ਆਪਾਂ ਕੀ ਕਰਨਾ, ਇਹਨੂੰ ਢੱਕਣਾ ਨਹੀਂ ਹੈਗਾ ਸਬਜ਼ੀ ਨੂੰ, ਬਸ ਇੱਕ ਉਬਾਲਾ ਹੀ ਦੁੱਧ ਨੂੰ ਜਿੱਦਾਂ ਆ ਜਾਣਾ ਨਾ ਸਬਜ਼ੀ ਨੂੰ, ਇੱਕ ਉਬਾਲਾ ਆਉਣਾ, ਨਾਲ ਹੀ ਆਪਾਂ ਗੈਸ ਕਰ ਦੇਣੀ ਹੈ ਬੰਦ। ਯਕੀਨ ਮੰਨੋ, ਇੰਨੀ ਸਵਾਦ ਸਬਜ਼ੀ ਬਣਦੀ ਹੈ ਵੀ ਮਿੰਟਾਂ ਸਕਿੰਟਾਂ ਦੇ ਵਿੱਚ ਸਬਜ਼ੀ ਬਣ ਕੇ ਰੈਡੀ ਹੋ ਜਾਂਦੀ। ਤੇ ਪਹਿਲਾਂ ਤੁਸੀਂ ਇਹ ਸਬਜ਼ੀ ਬਣਾ ਕੇ ਦੇਖਿਓ, ਉਹਦੇ ਬਾਅਦ ਜ਼ਰੂਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨ ਆਓਗੇ, ਇੰਨੀ ਟੇਸਟੀ ਸਬਜ਼ੀ ਬਣਦੀ ਹੈ। ਉਬਾਲਾ ਆ ਗਿਆ, ਜ਼ਿਆਦਾ ਉਬਾਲਾ ਨਹੀਂ ਦਵਾਉਣਾ ਹੈਗਾ ਕਿਉਂਕਿ ਵਿੱਚ ਟਮਾਟਰ ਪਾਇਆ, ਫਿਰ ਦੁੱਧ ਫਟ ਜਾਣਾ ਹੈ ਨਾ। ਲਓ ਜੀ, ਇਹਨੂੰ ਢੱਕ ਕੇ ਆਪਾਂ ਰੱਖ ਦਿੱਤਾ। ਜਦੋਂ ਠੰਡੀ ਹੋ ਗਈ ਸੀ ਨਾ ਸਬਜ਼ੀ ਆ, ਤੁਸੀਂ ਦੇਖ ਸਕਦੇ ਹੋ, ਇਹਨੂੰ ਉਹਦੇ ਬਾਅਦ ਢੱਕਣਾ ਜਦੋਂ ਬਣ ਜਾਣੀ ਹੈ ਬਿਲਕੁਲ ਸਬਜ਼ੀ। ਤੇ ਠੰਡੇ ਹੋਣ ਤੋਂ ਬਾਅਦ ਸਬਜ਼ੀ ਤੁਸੀਂ ਗਰਮ ਗਰਮ ਵੀ ਵੈਸੇ ਖਾ ਸਕਦੇ। ਜਦੋਂ ਸਬਜ਼ੀ ਠੰਡੀ ਹੋ ਜਾਂਦੀ ਹੈ ਨਾ, ਨਾ ਦੁੱਧ ਨੂੰ ਗੈਸ ਤੇ ਸੁਕਾਉਣਾ, ਕਿਉਂਕਿ ਜਦੋਂ ਸਬਜ਼ੀ ਠੰਡੀ ਹੋ ਜਾਂਦੀ ਹੈ ਤਾਂ ਦੇਖੋ ਦੁੱਧ ਆਪਣੇ ਆਪ ਹੀ ਜਿਹੜੀ ਸੇਮੀਆਂ ਹੈਗੀਆਂ ਨਾ ਭੁਜੀਆ ਸੋਕ ਲੈਂਦੀ ਹੈ। ਤੇ ਦੂਜੀ ਗੱਲ ਇਹ ਹੈ, ਇਹਦੇ ਵਿੱਚ ਪਾਣੀ ਦੀ ਵਰਤੋਂ ਬਿਲਕੁਲ ਨਹੀਂ ਕਰਨੀ ਹੈਗੀ। ਬਹੁਤ ਵਧੀਆ ਟੇਸਟੀ ਸਬਜ਼ੀ ਬਣਦੀ ਹੈ। ਕੋਈ ਗੈਸਟ ਆਉਂਦਾ, ਜ਼ਰੂਰ ਬਣਾ ਕੇ ਖਿਲਾਓ ਤੇ ਬਾਕੀ ਉਹ ਜ਼ਰੂਰ ਤੁਹਾਤੋਂ ਰੈਸਪੀ ਪੁੱਛਣਗੇ ਵੀ ਕਿੱਦਾਂ ਬਣਾਈ ਹੈ। ਜੇ ਵੀਡੀਓ ਵਧੀਆ ਲੱਗਦੀ ਹੈ, ਚੈਨਲ ਵਧੀਆ ਲੱਗਦਾ, ਜ਼ਰੂਰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਕਿਹਨੇ ਇਹ ਸਬਜ਼ੀ ਟਰਾਈ।